ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਤੁਹਾਨੂੰ ਦਿਖਾਉਣੇ ਆ। ਕੋਈ 9-10 ਦੇ ਲਾਗੇ ਬੰਨੇ ਪਸ਼ੂ ਤੁਹਾਨੂੰ ਦਿਖਾਵਾਂਗੇ। ਵਿੱਚੋਂ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਤੇ ਸੂਈਆਂ ਦੇ ਆਪਣੇ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਜਿਹੜੀ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਬਾਕੀ ਇਹ ਆ ਵੀ ਅੱਜ ਵੀਡੀਓ ਪੂਰੀ ਜ਼ਰੂਰ ਵੇਖਿਓ। ਅੱਜ ਹਰ ਵੈਰਾਈਟੀ ਦੇ ਭਾਅ ਤੁਹਾਨੂੰ ਵਿਖਾਉਣੇ ਆ, ਵੱਡੇ ਭਾਅ ਵੀ ਤੇ ਛੋਟੇ ਭਾਅ ਵੀ। ਐਂਡ ਤੱਕ ਵੀਡੀਓ ਜ਼ਰੂਰ ਵੇਖਿਓ। ਕੁਝ ਗਾਵਾਂ ਵਿੱਚ ਹੌਲੇ ਭਾਅ ਦੀਆਂ ਵੀ ਆ ਤੇ ਕੁਝ ਥੋੜਾ ਉੱਚੇ ਭਾਅ ਦੀਆਂ ਵੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ ਜੀ, ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ,
ਮੰਡੀ ਤੇ ਵੱਲੇ ਲੱਗਦੀ, ਤੁਸੀਂ ਘਰੇ ਹੀ ਲਾਤੀ ਜੀ।
ਤੇ ਅੱਜ ਘਰੇ ਹੀ ਆਪਾਂ ਸੁੱਖ ਨਾਲ ਲਾਤੀ ਜੇ।
ਅੱਛਾ
ਅੱਜ ਆਪਣੇ ਕੋਲ ਮਾਲ ਆ ਹਰਪ੍ਰੀਤ ਭਾਜੀ, ਗਾਵਾਂ ਵਾ 8-9, ਇੱਕ ਝੋਟੀ ਆ ਤੇ ਵੱਡੇ ਭਾਅ ਵੀ ਆ, ਛੋਟੇ ਭਾਅ ਵੀ ਆ।
ਅੱਛਾ, ਠੀਕ ਆ। ਅੱਛਾ
ਮਾਲ ਆਪਣੇ ਕੋਲ ਸਾਰਾ ਹੈਗਾ, ਸੂਇਆ ਸਵਾਇਆ ਵੀ, ਗੱਭਣਾ ਵੀ ਆ।
ਅੱਛਾ, ਠੀਕ ਆ।
ਗਰਮੀ ਦੇ ਤੋਹਫੇ ਹੀ ਜੇ। ਹਾਂਜੀ, ਸਾਰੀ ਵੀਡੀਓ ਕੋਈ ਵੀਰ ਭਰਾ ਵੇਖੇ, ਜਾਨਵਰ ਨਿੱਕੇ ਨਿੱਕੇ ਭਾਅ ਦੇ, ਵੱਡੇ ਵੀ ਹੈਗੇ, 20-20 ਕਿਲੋ ਵਾਲੀਆਂ ਵੱਛੀਆਂ ਵੀ ਆਪਣੇ ਕੋਲ ਹੈਗੀਆਂ।
ਇਹ ਆ ਵੀ ਵੀਡੀਓ ਕੋ ਪੂਰੀ ਵੇਖੇ ਜ਼ਰੂਰ। ਇਹ ਆ ਵੀ ਹੁਣ ਮੰਡੀ ਵੀ ਸ਼ੁਰੂ ਹੋ ਗਈ ਆ ਉਤਰਾ ਵੱਲਾ ਮੰਡੀ।
ਮੰਡੀ ਸ਼ੁਰੂ ਹੋ ਗਈ ਹਰਪ੍ਰੀਤ ਭਾਜੀ, ਜਿਹੜੇ ਜਾਨਵਰ ਦੇਣੇ ਆ ਨਾ ਤਾਂ ਵੀਰਾਂ ਭਰਾਵਾਂ ਵੇਖ ਹੀ ਲੈਣੇ ਆ।
ਹਾਂਜੀ,
ਇਹੋ ਜਿਹੇ ਮੰਡੀ ਉੱਥੇ 20-20 ਹਜ਼ਾਰ ਵੱਧ ਮੰਗਣਾ, ਅਸੀਂ ਸਵੱਲੀਆਂ ਦੇਣੀਆਂ 20-20 ਹਜ਼ਾਰ ਮੰਡੀ ਨਾਲੋਂ।
ਇਹ ਆ ਵੀ ਕੋਈ ਉੱਥੇ ਮੰਡੀ ਵੇਖ ਕੇ ਆ ਜੇ ਤੇ ਫਿਰ ਇੱਥੇ ਆਵੇ ਤੇ ਫਿਰ
ਤੇ ਇੱਥੇ ਆਵੇ ਮੰਡੀ ਨਾਲੋਂ 20-25 ਹਜ਼ਾਰ ਡੰਗਰ ਸਵੱਲਾ ਦੇਵਾਂਗੇ।
ਠੀਕ ਹੈ ਜੀ।
ਹਾਂਜੀ,
ਚਲੋ ਫਿਰ ਕਰੀਏ ਸ਼ੁਰੂ। ਨਾਮ ਦੱਸ ਦੇ ਕਰੀ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੇ, ਪਿੰਡ ਵੀਲਾ ਤੇਜਾ ਜੇ, ਮਾਲੇ ਵਾਲੇ ਪੁਲ ਤੋਂ ਨਾਲ ਹੀ ਡੇਰੇ ਜੇ ਸਾਡੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਪਹਿਲਾਂ ਝੋਟੀ ਤੋਂ ਸ਼ੁਰੂਆਤ ਕਰ ਲਈਏ।
ਝੋਟੀ ਤੋਂ ਕਰ ਲਈਏ ਹਰਪ੍ਰੀਤ ਭਾਜੀ।
ਠੀਕ ਹੈ।
ਅੱਜ ਛੇਵਾਂ ਸੱਤਵਾਂ ਦਿਨ ਸੂਈ ਨੂੰ ਆ ਤੇ 12 ਕਿਲੋ ਇਸ ਟਾਈਮ ਬੋਲੀ ਤਿਆਰ ਆ।
ਅੱਛਾ ਅੱਛਾ ਜੀ।
ਹਾਂਜੀ,
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਹੈ। ਮਗਰ ਕੀ ਜੇ ਇਹਦੇ?
ਮਗਰ ਕੱਟਾ ਹਰਪ੍ਰੀਤ ਭਾਜੀ,
ਮਗਰ ਇਹਦੇ ਕੱਟਾ, ਬਹੁਤੇ ਦਿਨਾਂ ਦਾ ਨਹੀਂ ਆ ਬੱਚਾ,
M29 ਦਾ ਕੱਟਾ ਜੀ।
ਕੂਲਾ ਹੀ ਆ। ਬਾਕੀ ਇਹ ਆ ਵੀ ਚੰਗੀ ਭਾਰੀ ਝੋਟੀ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਪਛਾਣ ਨੂੰ ਮੁੜਦੀ ਆ।
ਹਰਪ੍ਰੀਤ ਭਾਜੀ ਵੱਡੀ ਝੋਟੀ ਆ, ਨਿੱਕਾ ਨਿੱਕਾ ਸਿੰਗ ਲੱਗਾ ਗੱਡੀ ਨੂੰ,
ਆ ਜਾ, ਲੈ ਆਓ।
ਸਿੰਗ ਚੈਂਪੀਅਨ ਲੱਗਾ ਨਿੱਕਾ ਨਿੱਕਾ।
ਕਿੰਨਾ ਕੁ ਦੁੱਧ ਤਿਆਰ ਇਹਦੇ ਕੋਲ?
ਹਰਪ੍ਰੀਤ ਭਾਜੀ 12 ਕਿਲੋ ਤਿਆਰ ਆ ਦੁੱਧ, 15 ਕਿਲੋ ਕੱਟੀ ਚਵਾਈ ਜਾਊਗੀ।
ਠੀਕ ਆ।
ਹਾਂਜੀ, ਐ ਚਵਾ ਕੇ ਦਵਾਂਗੇ, ਦੋ ਡੰਗ ਵੀਰ ਭਰਾ ਚੋ ਕੇ ਲੈ ਜੇ।
12 ਲੀਟਰ ਹੁਣ ਚਵਾ ਕੇ ਦੋਗੇ ਘਰੋਂ? ਠੀਕ ਆ। ਤੇ ਬਾਕੀ ਉਤਰਾ ਇਹ ਆ ਵੀ ਚਲੋ ਸਾਂਭੀ ਸੁੰਭੀ ਵੀ ਚੰਗੀ ਆ।
ਹਾਂਜੀ ਹਰਪ੍ਰੀਤ ਭਾਜੀ, ਤੁਹਾਨੂੰ ਦਿਖਣੀ ਡਈ ਆ ਝੋਟੀ ਕੀ ਚੀਜ਼ ਆ।
ਹਾਂਜੀ, ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ ਇਹੋ ਜਿਹੀਆਂ ਉੱਥੇ ਡੇਢ ਡੇਢ ਦੀਆਂ ਵਿਕਣੀਆਂ ਮੰਡੀ, ਪਰ ਆਪਾਂ ਜਾਇਜ਼ ਦੇਣੀ ਆ।
ਅੱਛਾ, ਕਿੰਨੇ ਦੀ?
ਕੋਈ ਇਹਦਾ ਇਹ ਡੇਢ ਨਹੀਂ, ਕੋਈ 1.40 ਨਹੀਂ, ਇਹ ਸਵਾ ਦੀ ਕੱਟੀ ਹਾਂ ਨਾ ਦੇ ਦਾਂਗੇ।
ਅੱਛਾ, 1 ਲੱਖ ਤੇ 25,000 ਦੀ ਦੇ ਦਿਓ।
ਹਾਂਜੀ, 25,000 ਦੀ ਦੇ ਦਾਂਗੇ ਹਾਂ ਨਾ ਹੀ। ਕੋਈ ਵੀਰ ਮੰਡੀ ਵੇਖ ਕੇ ਆਵੇ ਤੇ ਇੱਥੇ ਵੇਖੇ ਰੇਟ ਸਾਡੇ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ
ਤੇ ਆਹ ਗਾਂ ਸੂਈ ਸਵਾਈ
ਹਰਪ੍ਰੀਤ ਭਾਜੀ, ਗਾੜੀ ਸੂਈ ਸਵਾਈ ਆ ਗਈ ਆ, 3 ਦਿਨਾਂ ਦੀ ਸੂਈ ਆ ਤੇ 13 ਕਿਲੋ ਬੋਲੀ ਆ ਇਹਦੇ ਕੋਲ,
ਤਾਜ਼ਾ ਹੀ ਆ ਬੱਚਾ ਮਗਰ ਹਨਾ। 13 ਲੀਟਰ ਇਹਦੇ ਕੋਲ ਕਹਿੰਦੇ ਕਿ ਬੋਲਾ ਹੀ ਹੈ ਜੇ ਤੀਜਾ ਦਿਨ ਸੂਈ ਨੂੰ।
ਦੁੱਧ 17-18 ਕਿਲੋ ਚਵਾਉ ਦੂਗੀ।
ਠੀਕ ਹੈ ਜੀ।
ਹਾਂਜੀ, 17-18 ਕਿਲੋ ਨੋਰਮਲ ਹੀ ਚਵਾ ਦੂ।
ਬਾਕੀ ਨਿੱਕੇ ਨਿੱਕੇ ਜਿਹੇ ਫੁੱਟਾਂ ਜਿਹੀਆਂ ਫੁੱਟੀਆਂ। 17-18 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾ ਜੂਗੀ। ਤੇ ਬਾਕੀ ਇਹ ਆ ਵੀ ਥੱਲੇ ਚੰਗੀ ਬਣੀ ਆ ਤੇ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ।
ਹਰਪ੍ਰੀਤ ਭਾਈ ਠੰਡੀ ਧੀਰੀ ਬੜੀ ਆ,
ਆ ਜਿਹੜਾ ਆਓ ਇੱਕ ਮਿੰਟ ਥਣ ਦਿਖਾ ਦਈਏ।
ਇੱਥੇ ਕੋਈ ਰੱਸੀ ਨਹੀਂ, ਕੋਈ ਨਿਆਣਾ ਨਹੀਂ, ਬੜੀ ਸੀਲ ਸਾਊ ਆ।
ਠੀਕ ਆ।
ਐਦਾਂ ਕਰ ਚਵਾ ਦਿਖਾ ਦਈਏ,
ਆ ਦੇਖ ਸਕਦੇ ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਆ। ਆਹ ਦੇਖ ਸਕਦੇ ਬਿਲਕੁਲ ਮੋਟੀ ਧਾਰ ਆ ਜਿਹੜੀ,
ਚਵਾ ਵੇਖ ਲਓ, ਚਵਾ ਬਹੁਤ ਵਧੀਆ ਹਰਪ੍ਰੀਤ ਭਾਜੀ ਲੱਗਾ।
ਪੋਲਾ ਚਵਾ। ਇਹ ਆ ਵੀ ਅਜੇ ਪਸਮਾ ਕੇ ਥਣ ਜਿਹੜਾ ਹੋਰ ਵਧੀਆ ਤਿਆਰ ਕਰ ਜੂਗੀ।
ਹਰਪ੍ਰੀਤ ਭਾਜੀ ਉਹ ਬੱਚਾ ਪਸਮ ਦੀ ਆ ਨਾ, ਉਂਗਲ ਉਂਗਲ ਮੋਟਾ ਨਾ ਬਣਾਉਂਦੀ ਖਾਣ।
ਹਾਂਜੀ, ਠੀਕ ਹੈ ਜੀ।
ਚਵਾ ਬਾਕੀ ਬਹੁਤ ਸੋਹਣਾ ਲੱਗਾ।
ਲੈ ਆਇਓ। ਬਾਕੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਕਾਠ ਚੰਗਾ ਵਾ ਇਹਦਾ। ਜਰਸੀ ਐਚਐਫ ਕ੍ਰੋਸ ਚ ਆ ਜਿਹੜੀ।
ਹਰਪ੍ਰੀਤ ਭਾਜੀ ਜਾਇਜ਼ ਰੇਟ ਤੇ ਦੇਣੀ ਆ। ਇਹ ਸਾਡਾ ਸ਼ਾਗਿਰਦ ਕਹਿੰਦਾ ਹੁੰਦਾ ਮੀਣੀ ਗਾਂ ਲੱਭਦੀ ਨਹੀਂ, ਉਧਰ ਮਾਰ ਦੋ ਕੈਮਰਾ, ਉਹਦੇ ਕਹਿਣ ਤੇ ਅੱਜ ਲਿਆਂਦੀ ਆ। ਅੱਜ ਅੰਕਲ ਵੀ ਆਏ, ਦਿਖਾ ਦਿਓ, ਉਧਰ ਮਾਰਿਓ ਕੈਮਰਾ।
ਠੀਕ ਆ, ਅੰਕਲ ਜੀ ਹੋਣੀ ਉੱਥੇ ਬੈਠੇ ਆ ਆਪਣੇ ਫੌਜੀ ਫਾਰਮ ਵਾਲੇ, ਹੁਣੇ ਤੁਹਾਨੂੰ ਦਿਖਾਉਂਦੇ ਆ, ਕਰਦੇ ਆ ਗੱਲਬਾਤ ਉਹਨਾਂ ਨਾਲ ਵੀ। ਤੇ ਇਹਦਾ ਫਿਰ ਮੁੱਲ ਉਤਰਾ ਕਿੰਨਾ ਕੁ ਜੇ?
ਹਰਪ੍ਰੀਤ ਭਾਜੀ ਤੁਹਾਨੂੰ ਪਤਾ 17-18 ਕਿਲੋ ਵਾਲੀ ਮੰਡੀ ਤੇ ਮਿਲਣੀ 60-65 ਹਜ਼ਾਰ ਦੀ, ਪਰ ਆਪਾਂ ਜਾਇਜ਼ ਦੇਣੀ ਆ।
ਹਾਂਜੀ, ਕਿੰਨੇ ਦੀ?
ਆਪਾਂ 55 ਚੋਂ 2 ਛੋਟ ਕਰਾਂਗੇ।
ਅੱਛਾ, ਇਹ ਦੇ ਦੇਣੀ ਆਪਾਂ 53,000 ਦੀ।
ਹਾਂਜੀ, 53 ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋ।
ਦਿੰਦਾ ਨਹੀਂ ਕੋਈ ਹਰਪ੍ਰੀਤ ਭਾਜੀ, ਮਾਨ ਤਾਨ ਵੀਰ ਭਰਾ ਦਾ ਆਏ ਦਾ ਕਰਾਂਗੇ। ਹੁਣ ਵੱਛੀ ਵਾਲਾ ਇੱਧਰ ਕੈਮਰਾ ਮਾਰਿਓ ਜਰਾ।
ਠੀਕ ਆ।
ਥਣ ਵੇਖੋ, ਗੁਲਾਬੀ ਥਣ ਲੱਗਾ ਵਾ ਗਿੱਠ ਗਿੱਠ ਤੇ।
ਬਾਕੀ ਇਹ ਆ ਵੀ ਚਲੋ ਗਰਮੀਆਂ 'ਚ ਘਰ ਚੋਣ ਨੂੰ ਚੰਗੀ ਆ।
ਹਾਂਜੀ, ਗਾੜੀ ਹਰਪ੍ਰੀਤ ਭਾਜੀ 25 ਕਿਲੋ ਦੁੱਧ ਚੋਂਦੀ ਰਹੀ ਗਾਂ, ਤੀਜਾ ਸੂਆ ਜੇ।
ਅੱਛਾ, ਠੀਕ ਹੈ,
ਇਧਰੋਂ ਮਾੜੀ ਮਿਲਕ ਪੁਆਇੰਟ ਦਿਖਾਇਓ, 8 ਦੀ ਮੋਟਰ ਹੀ ਲੱਗੀ ਦੋਵੇਂ ਬੰਨੇ।
ਠੀਕ ਆ।
ਹਾਂਜੀ,
ਕਿੰਨਾ ਹੁਣ ਦੁੱਧ ਇਹਦੇ ਕੋਲ
ਹੁਣ ਇਸ ਟਾਈਮ ਇਹਦੇ ਕੋਲ ਜੇ 14 ਕਿਲੋ ਦੁੱਧ।
ਤਿਆਰ ਜਿਹੜਾ?
ਹਾਂਜੀ, 13 ਕਿਲੋ ਦੀ ਗਰੰਟੀ ਫੁੱਲ ਹੋਊਗੀ, ਕੋਈ ਵੀਰ ਧਾਰ ਨਾ ਮਾਰੇ, ਬੱਚਾ ਨਹੀਂ ਜੇ ਹੈਗਾ।
ਬੱਚਾ ਨਹੀਂ ਹੈਗਾ ਇਹਦਾ ਹਨਾ ਇਹਦਾ।
ਤੇ 1.5 ਮਹੀਨੇ ਦੀ ਸੂਈ ਜੇ, ਵੱਡੀ ਗਾਂ ਫਾਰਮ ਦੀ। ਹਰਪ੍ਰੀਤ ਭਾਈ ਜਿਹੜੇ ਵੀਰ ਨੇ ਬਰੀਡ ਬਣਾਉਣੀ ਆ ਨਾ ਗਾਂ, ਚੰਗਾ ਟੀਕਾ ਲਵਾ ਕੇ ਇਹ ਤੋਂ ਬੱਚਾ ਲੈ ਸਕਦਾ ਗਾਂ ਤੋਂ। ਇੱਧਰ ਦਿਖਾ ਦਿਓ ਮੜੀ ਜੀ, ਇਹਦੀਆਂ ਧਾਰਾਂ ਮਾਰ ਕੇ ਦਿਖਾਉਂਦੇ ਆ।
ਠੀਕ ਆ। ਇਹ ਵੀ ਠੰਡੀ ਸੀਲ ਆ।
ਕੋਈ ਇਹਨੂੰ ਰੱਸੀ ਨਹੀਂ, ਕੋਈ ਪਹਾੜਾ ਨਹੀਂ, ਸੀਲ ਸਾਊ ਬੜੀ ਆ।
ਹਾਂ, ਦੇਖ ਸਕਦੇ
ਜਵਾਬ ਬਾਕੀ ਵੇਖੋ ਵੈੜ ਦਾ।
ਬਿਲਕੁਲ ਮੋਟੀ ਧਾਰ ਹੈ ਇਹਦੀ। ਤੇ ਬਾਕੀ ਥਣ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਦੂਰ ਦੂਰ ਥਣ।
ਇੱਧਰ ਵੀ ਹਰਪ੍ਰੀਤ ਭਾਈ ਆ ਵੇਖੋ,
ਤੇ ਮਿਲਕ ਮੇਨ ਵੀ ਚੰਗੀਆਂ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ। ਲੈ ਜਾਓ,
8 ਦੀ ਮੋਟਰ ਵਾਲਾ ਪੈਪ ਹੀ ਆ।
ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ।
ਤੇ ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਜੀ, ਗਾਂ ਤੁਹਾਨੂੰ ਪਤਾ ਬੱਚਾ ਹੁੰਦਾ।
ਹਾਂਜੀ।
ਸੱਜਰ ਗਾਂ ਤੇ 80-85 ਹਜ਼ਾਰ ਦੀ, ਲੱਖ ਦੀ ਆ।
ਹਾਂਜੀ।
ਪਰ ਹੁਣ ਜਾਇਜ਼ ਦੇਣੀ ਆਪਾਂ ਨੂੰ, ਜਾਇਜ਼ ਮਿਲੀ ਆ।
ਕਿੰਨੇ ਦੀ?
ਇਹ 40 ਮੁੱਲ ਆ, 1000 ਛੋਟ।
ਅੱਛਾ।
38 ਦੀ ਹਾਂ ਨਾ ਹਰਪ੍ਰੀਤ ਭਾਜੀ ਦੇ ਦਾਂਗੇ, ਕੋਈ ਦਿੰਦਾ ਨਹੀਂ ਆ।
38,000 ਦੀ ਦੇ ਦੇਣੀ ਆ। ਬਾਕੀ ਇਹ ਆ ਵੀ ਇਹ ਗਾਂ ਵੀ ਤਿਆਰ ਕਰਨ ਵਾਲੀ ਆ।
ਹਰਪ੍ਰੀਤ ਭਾਜੀ, ਬੱਚਾ ਵੈੜ ਕੋ ਲੈ ਸਕਦਾ ਚੰਗਾ ਟੀਕਾ ਲਵਾ ਕੇ।
ਹਾਂਜੀ।
ਘਰ ਵਾਲਿਆਂ ਕੋ ਲਈ, ਰਿਸ਼ਤੇਦਾਰਾਂ ਕੋ, 25 ਕਿਲੋ ਦੁੱਧ ਕੱਢਦੀ ਰਹੀ, ਘਰ ਦੀ ਵੈੜ ਉਹਨਾਂ ਦੇ ਤਿੰਨ ਸੂਏ ਚ ਹੋਏ ਆ।
ਅੱਛਾ।
ਹਾਂਜੀ।
ਠੀਕ ਹੈ।
ਗਾੜੀ ਆ ਗਈ ਵੱਡੀ ਵੈੜ।
ਗੱਭਣ ਆ ਇਹ, ਹਨਾ?
ਹਾਂਜੀ, ਗੱਭਣ ਵੱਛੀ ਆ। ਦੰਦੋਂ ਕਿਦਾਂ ਕਿ ਚਾਰ ਦੰਦ ਜੇ।
ਚੰਗੀ ਰਾਜੀ ਸਾਂਭੀ ਸੰਭੀ ਚੰਗੀ ਆ।
ਫਾਰਮ ਚ ਹਰਪ੍ਰੀਤ ਭਾਜੀ ਵੱਛੀ ਲਈ ਆ, ਹਲੇ 10 ਦਿਨ ਖੜਦੀ ਆ।
ਇਹ ਆ ਵੀ ਪੂਰੀ ਗੋਲ ਆ ਵੈੜ ਜਿਹੜੀ, ਜੇ ਕਿਸੇ ਨੇ ਮੰਡੀ ਪਾਉਣੀ ਤੇ ਮੰਡੀ ਵੀ ਪੈ ਜਾਣੀ ਆ। ਆ ਜਾ ਲੈ।
ਵੱਡੀ ਵੱਛੀ ਆ ਹਰਪ੍ਰੀਤ ਭਾਜੀ, ਵੇਖੋ। ਠੰਡੀ ਧੀਰੀ, ਹਲੇ ਹਫਤਾ ਪਿਆ।
ਫੱਬਦੀ ਆ ਜਿਹੜੀ ਪੂਰੀ, ਤੇ ਥਣ ਕਾਫੀ ਚੰਗਾ ਜਿਹੜਾ ਇਹਦੇ ਕੋਲ। ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇੱਕੋ ਜਿਹਾ ਥਣ ਹੈ ਜਿਹੜਾ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਗੁਲਾਬੀ ਥਣ ਲੱਗਾ ਹਰਪ੍ਰੀਤ ਭਾਜੀ ਦਾ। ਬੋਲੀ ਵਾਲੀ ਵੱਛੀ ਹੈ।
ਬਾਕੀ ਕੋਈ ਆਣ ਕੇ ਵੇਖੇ, ਸੋਹਣੀ ਵੈੜ ਆ, ਫੱਬਦੀ ਆ, ਪਸੰਦ ਆਊਗੀ ਜ਼ਰੂਰ। ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ ਵਾ। ਅਜੇ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ ਜਿਹੜਾ, ਸੂਣ ਤੱਕ ਚੰਗਾ ਭਰੂਗੀ।
12-13 ਦਿਨ ਨਹੀਂ ਸੂੰਦੀ।
ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਰਪ੍ਰੀਤ ਭਾਜੀ, ਪਹਿਲੇ ਵੱਛੀ ਦੁੱਧ 16-17 ਕਿਲੋ ਚਵਾ ਦੂਗੀ।
ਅੱਛਾ।
ਵੇਖੋ ਗੁਲਾਬੀ ਥਣ ਲੱਗਾ, ਢਿੱਲਾਂ ਢੁੱਲਾਂ ਬੜੀਆਂ ਵੱਛੀ ਨੂੰ। ਹਾਂਜੀ।
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਵੱਛੀ ਦੇ ਇਹੋ ਜਿਹੀ ਉੱਥੇ ਵਿਕਣੀਆਂ 80-80, 85-85 ਹਜ਼ਾਰ ਦੀਆਂ।
ਹਾਂਜੀ।
ਆਪਾਂ ਹਾਂ ਨਾ ਜਾਇਜ਼ ਦੇਣੀ ਆ।
ਕਿੰਨੇ ਦੀ?
72,000 ਦੀ ਹਰਪ੍ਰੀਤ ਭਾਜੀ ਵੱਛੀ ਦੇ ਦਾਂਗੇ।
ਅੱਛਾ।
ਹਾਂਜੀ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ।
ਮਾਣ ਤਾਣ ਹੋਊ ਵੀਰ ਭਰਾ ਆਏ ਦਾ। ਗਾੜੀ ਆ।
ਇਹ ਸੂਈ ਸਵਾਈ ਹੈ ਇਹ ਵੀ?
ਹਾਂਜੀ।
ਆਹ ਬੱਚਾ ਇਹਦਾ?
ਹਾਂਜੀ। 7 ਕਿਲੋ ਦੁੱਧ ਹੈਗਾ ਜੀ।
ਆ ਜਾ ਲੈ ਆਓ।
ਇਹਦਾ ਗਿਫਟ ਹੀ ਪਾ ਦੇਣਾ ਮੁੱਲ ਇਹਦਾ, ਇੱਥੇ ਕਰ ਲਈਏ ਬੈਠ ਦਾ।
ਕਿੰਨਾ?
ਇਹ ਹਾਂ ਨਾ ਹੀ 25 ਦਾ ਗਿਫਟ ਪਾਉਣਾ, 7 ਕਿਲੋ ਦੁੱਧ ਆ ਵੀਰ ਕੋ, ਜਿਹਦੇ ਕੋ ਮੇਲਾ ਲੁੱਟਿਆ ਜਾਂਦਾ ਲੁੱਟ ਲੈ, ਤੋਹਫਾ ਹੀ ਆ।
ਸੂਈ ਨੂੰ ਕਿੰਨੇ ਦਿਨ ਹੋਏ?
ਸੂਈ ਨੂੰ ਹਰਪ੍ਰੀਤ ਭਾਜੀ ਅੱਜ ਹੋ ਗਏ 20 ਦਿਨ।
ਅੱਛਾ।
ਵੱਛਾ ਮਗਰ ਜੀ।
ਠੀਕ ਆ। ਹਾਂਜੀ। ਬਾਕੀ ਇਹ ਆ ਵੀ ਇਹ ਹੈਗੀ ਗਰਮੀਆਂ 'ਚ ਚੋਣ ਵਾਲੀ ਆ।
ਹਾਂਜੀ, ਹਾਂਜੀ, ਸਾਹੀਵਾਲ ਹੈ। ਮੱਝ ਲੈ ਲਈ, ਗਾਂ ਲੈ ਲਈ, ਇੱਕ ਬਰਾਬਰ।
ਠੀਕ ਆ ਜੀ।
20 ਦਿਨਾਂ ਦਾ ਬੱਚਾ ਜੀ ਆ, ਦਿਖਾ ਦਿਓ।
ਸਾਰੀਆਂ ਗਰਮੀਆਂ ਦੁੱਧ ਜਿਹੜਾ ਇਹਨੇ ਚੰਗਾ ਕੱਢੀ ਜਾਣਾ ਆ। ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਹਾਂ, ਤੇ ਹਰਪ੍ਰੀਤ ਭਾਜੀ ਮੱਝਾਂ ਵਾਲਾ ਹੀ ਆ।
ਉਹ ਬੱਚਾ ਅਗਲੇ ਬੰਨੇ ਬੱਝਾ ਇਹਦਾ।
ਆਹ ਥਣ ਦੇਖ ਸਕਦੇ ਆਪਾਂ ਇਹਦੇ। ਤੇ ਉਹ ਤਰ੍ਹਾਂ ਠੰਡੀ ਸੀਲ ਆ ਵੀ?
ਹਾਂਜੀ ਹਾਂਜੀ, ਬਿਨਾਂ ਰੱਸੀ ਤੋਂ, ਰੱਸੀ ਪਾ ਲਓ ਭਾਵੇਂ ਨਾ ਪਾਓ, ਅਸੀਂ ਰੱਸੀ ਪਾ ਕੇ ਚੋਨੇ ਉਦਾਂ।
ਠੀਕ ਆ, ਇੱਕ ਆਹ ਜਰਸੀ ਹੁਣ ਆ ਗਈ ਆ।
ਹਰਪ੍ਰੀਤ ਭਾਜੀ, ਪੰਜਾਬ ਵਾਲੀ ਜਰਸੀ ਆ ਗਈ, ਵੱਡੀ ਵੈੜ।
ਸੂਆ ਕਿੰਨਵਾਂ ਜੇ ਇਹਦਾ?
ਇਹ ਵੀ ਪਹਿਲਣ ਹੀ ਜੇ।
ਅੱਛਾ, ਪਹਿਲਾ ਸੂਆ ਹੀ ਹੈ ਇਹਦਾ ਵੀ। ਚੰਗੀ ਤਿਆਰ ਹੁੰਦੀ ਥੱਲੇ। ਆਜੋ, ਲੈ ਆਓ।
ਆ ਵੇਖੋ ਹਰਪ੍ਰੀਤ ਭਾਜੀ ਵੈੜ।
ਅੱਛਾ।
ਠੰਡੀ ਧੀਰੀ, ਏਦਾਂ ਬਹਿ ਜਾਓ, ਪਹਿਲਣ ਵੱਛੀ।
ਸੂਆ ਪਹਿਲਾ ਹੀ ਆ ਤੇ ਬਾਕੀ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਚੰਗੇ ਗੈਪ ਤੇ, ਲੈ ਜਾਓ।
ਪਿਓਰ ਜਰਸੀ ਆ।
ਚੰਗੀ ਭਰਨ ਦੀ ਆ ਥੱਲਿਓਂ ਪਹਿਲਣ ਦੇ ਹਿਸਾਬ ਨਾਲ। ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ, ਵੱਛੀ ਦੇ ਵੀ 65-70 ਦੀ, ਭਾਵੇਂ ਉੱਥੇ ਮੰਡੀ ਮੰਗਦੇ ਆ, ਪਰ ਆਪਾਂ ਜਾਇਜ਼ ਦੇਣੀ ਆ।
ਕਿੰਨੇ ਦੀ?
ਇਹ ਹਰਪ੍ਰੀਤ ਭਾਜੀ 56,000 ਦੀ ਹਾਂ ਨਾ ਦਵਾਂਗੇ, ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਣ ਹੋਊਗਾ ਮੌਕੇ ਤੇ।
ਠੀਕ ਆ।
ਆਇਆਂ ਦਾ।
ਤੇ ਆਪਣੇ ਅੰਕਲ ਜੀ ਹੋਣੀ ਆਏ ਆ, ਗੱਲਬਾਤ ਕਰ ਲਈਏ ਫਿਰ।
ਕਰੋ ਅੰਕਲ ਜੀ ਨਾਲ।
ਹੋਰ ਠੀਕ ਠਾਕ ਜੀ?
ਵਧੀਆ।
ਅੱਜ ਫੌਜੀ ਫਾਰਮ ਵਾਲਿਆਂ ਦੇ ਆਪਾਂ ਨੂੰ ਇੱਥੇ ਦਰਸ਼ਨ ਹੁੰਦੇ ਆ।
ਅੱਜ ਮਨਦੀਪ ਨੇ ਰੌਣਕ ਲਾਈ, ਫਿਰ ਇਹਨੇ ਸੱਦਿਆ ਇੱਥੇ।
ਅੱਛਾ।
ਵੀ ਮੈਂ ਵੀ ਮਾਲ ਖਰੀਦਿਆ ਤੇ ਖੜਨਾ ਵਿਸਾਖੀ, ਪਰ ਇੱਥੇ ਵਿਸਾਖੀ ਬਣਾਤੀ ਇਹਨੇ।
ਅੱਛਾ, ਇੱਥੇ ਘਰੇ ਵਿਸਾਖੀ ਬਣਾਤੀ ਆ।
ਮਨਦੀਪ ਨੇ ਇੱਥੇ।
ਅਸੀਂ ਆਖਿਆ ਚਲੋ ਇਹਨਾਂ ਸੌਦਾ ਕਰਨੇ, ਬਾਅਦ ਚ ਫਿਰ ਵੀਡੀਓ ਪਾ ਲੈ।
ਅਸੀਂ ਕਿਹਾ ਚਲੋ ਇਹਦੇ ਕੋਲ ਕੋਈ ਖਰੀਦਨੇ ਅਸੀਂ ਵੀ।
ਤੁਹਾਨੂੰ ਦਿੱਤੀ ਕੋਈ ਅਜੇ ਕਿ ਨਹੀਂ?
ਨਹੀਂ, ਲੈਣਾ।
ਪੈਸੇ ਵੱਧ ਮੰਗਦਾ ਤੁਹਾਡੇ ਕੋਲ ਕਿ ਹਿਸਾਬ ਨਾਲ ਹੀ ਆ?
ਸਾਡੇ ਕੋਲ ਵੱਧ ਕਾਹਦੇ ਮੰਗਣੇ, ਸਾਡਾ ਤੇ ਬੱਚਾ ਹੈ, ਸਾਡੇ ਕੋਲ
ਜਾਇਜ਼ ਮੁੱਲ ਕਰਦਾ ਆ।
ਅੱਛਾ।
ਮੁੱਲ ਤੇ ਨਹੀਂ ਇੰਨਾ ਵੱਧ ਕਰਦਾ, ਚਲੋ ਜਾਇਜ਼।
ਅੱਛਾ।
1000-1200 ਦੀ ਗੇਮ ਆ, ਇੰਨੀ ਤੇ ਨਹੀਂ ਵੱਧ।
ਹਾਂਜੀ ਹਾਂਜੀ।
ਅੱਛਾ, ਚਲੋ ਆਹੋ, ਇੰਨਾ ਕੁ ਤੇ ਚਲੋ ਹਰ ਕਿਸੇ ਨੇ ਚਾਹ ਪਾਣੀ ਲੈਣਾ ਹੀ ਹੁੰਦਾ।
ਆ ਜਾਂਦਾ ਘਲਿਆਰਿਆ ਕੋਲੋਂ ਲੈਣਾ।
ਹਾਂਜੀ।
ਠੀਕ ਆ।
ਇਹਨੂੰ ਸ਼ੌਂਕ ਹੀ ਬੜੇ ਚਿਰ ਤੋਂ ਵੀ ਮੈਂ ਵੀ ਇਕੱਲੇ ਨੇ ਮਾਲ ਬੰਨ੍ਹ ਕੇ ਵੇਚਣਾ ਆਪਣਾ।
ਅੱਛਾ।
ਆਪਣੇ ਘਰੇ ਇਹਨੇ ਮਾਲ ਬੱਧਾ।
ਅੱਛਾ, ਤੇ ਆਪਣਾ ਮਾਲ ਦਿਆ ਅੱਜ ਆਪਣਾ ਮਨਦੀਪ ਵੀਰ ਵੇਚਣ।
ਅਸੀਂ ਆਖਿਆ ਪਾ ਲਾ ਵੀਡੀਓ, ਕੋਈ ਗੱਲ ਨਹੀਂ, ਵੇਚਣੇ।
ਠੀਕ ਆ, ਠੀਕ ਆ, ਤੇ ਚਲੋ।
ਹਰਪ੍ਰੀਤ ਭਾਜੀ, ਗੱਭਣ ਵੈੜ ਆ।
ਅੱਛਾ ਜੀ।
12-13 ਲੈ ਜਾਊਗੀ।
ਠੀਕ ਆ।
ਬਣੋ ਚੰਗੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ, ਇਹ ਦੂਜਾ ਸੂਆ ਜੇ।
ਹਾਂਜੀ।
ਇਹਨੇ ਪਹਿਲੇ ਨੇ ਦੁੱਧ 16 ਕਿਲੋ ਚਵਾਇਆ ਜੇ, ਐਤਕਾਂ ਕੋਈ ਵੀਰ ਅੰਦਾਜ਼ਾ ਲਾ ਲੇ, ਸੇਵਾ ਦੀ ਗੱਲ ਆ, ਭਾਵੇਂ 20 ਚੋ ਲੇ।
ਬਾਕੀ ਚੰਗੀ ਭਾਰੀ ਹੈ ਇਹ ਵੀ ਵੈੜ, ਉਤਰਾ ਭਰੂਗੀ ਥੱਲੇ ਚੰਗੀ। ਕੱਦ ਵਜਨ ਚ ਚੰਗੀ। ਅੱਜ ਲੈ ਆਓ। ਤਿਆਰ ਹੋਣੀ ਹੈ ਇਹ ਵੀ। ਬਾਕੀ ਇਹ ਆ ਵੀ ਕਿਸੇ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ, ਕੋਈ ਫੋਨ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਹੈਪੀ ਭਾਈ, ਜਦੋਂ ਤਿਆਰ ਹੋ ਗਈ ਉਦੋਂ ਤੇ ਵੈੜ 75,000 ਦੀ ਆ। ਪਰ ਹੁਣ ਇਹ ਵੀ ਜਾਇਜ਼ ਦੇਣੀ ਆ।
ਹਾਂਜੀ, ਕਿੰਨੇ ਦੀ?
ਇਹਦਾ ਹਰਪ੍ਰੀਤ ਭਾਈ 2 ਛੱਡ ਦਾਂਗੇ 60 ਚੋਂ।
ਅੱਛਾ, 58,000 ਦੀ।
ਹਾਂਜੀ ਹਾਂਜੀ, ਬਾਕੀ ਕੋਈ ਵੀਰ ਫੋਨ ਲਾਵੇ, ਮਾਣ ਤਾਣ ਹੋਊਗਾ।
ਚਲੋ ਬਾਕੀ ਮੌਕੇ ਤੇ ਹੋ ਜੇ। ਆ ਵੀ ਗੱਭਣ ਆ?
ਹਾਂਜੀ, ਇਹ ਗੱਭਣ ਜੇ ਜਰਸੀ ਵੈੜ, ਦੂਜਾ ਸੂਆ।
ਠੀਕ ਆ।
ਬੂਥੀ ਬਾਥੀ ਦਿਖਾ ਦਿਓ ਵੈੜ ਦੀ।
ਇਹ ਵੀ ਥੱਲੇ ਚੰਗੀ ਭਰ ਜਾਣੀ ਹੈ, ਸਾਰੀਆਂ ਗਰਮੀਆਂ ਨੇ ਵਧੀਆ ਦੁੱਧ ਦੇਈ ਜਾਣਾ।
ਹਰਪ੍ਰੀਤ ਭਾਈ, ਇਹ ਟੋਕਰਾਂ ਦੇ ਭਾਅ ਸੱਜਰ ਵੈੜ ਦੇ ਦੇਣੀ, ਸਾਰੀਆਂ ਗਰਮੀਆਂ ਕੋਈ ਵੀਰ ਨਜ਼ਾਰਾ ਲਵੇ।
ਆਜੋ ਲੈ ਆਓ। ਅੱਛਾ ਜੀ,
ਹਾਂਜੀ
ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਭਾਈ, ਕੋਈ ਇਹਦਾ 50 ਨਹੀਂ, ਕੋਈ 45 ਨਹੀਂ ਕਰਨਾ।
ਅੱਛਾ
ਇਹ ਹਾਂ ਨਹੀਂ 37,000 ਦੀ ਵੈੜ ਦੇ ਦੇਣੀ, ਮਾਣ ਤਾਣ ਮੌਕੇ ਤੇ ਹੋਊਗਾ।
ਅੱਛਾ, ਤੇ ਇਹ ਕਿੰਨਾ ਦੁੱਧ ਕੱਢੀ ਜਾਊਗੀ?
ਹਾਂਜੀ, ਦੁੱਧ ਹਰਪ੍ਰੀਤ ਭਾਈ 12-13 ਕਿਲੋ ਚਵਾਈ ਜਾਊਗੀ, ਹਲੇ 10 ਦਿਨ ਦੀ ਕੱਚੀ, ਬਣੂ ਬਣੂ ਚੰਗੀ।
ਠੀਕ ਹੈ, ਥੱਲੇ ਚੰਗੀ ਭਰ ਜਾਊਗੀ।
ਹਾਂਜੀ
ਬਾਕੀ ਇਹ ਆ ਵੀ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਹਾਂਜੀ, ਜਰਸੀਆਂ ਵੈੜਾਂ ਤੁਹਾਨੂੰ ਪਤਾ ਦੁੱਧ ਸੰਘਣਾ ਹੁੰਦਾ ਵਾ।
ਇਹ ਥਣ ਇਹਦੇ ਵੀ ਦੇਖ ਸਕਦੇ ਆ। ਤੇ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਹਰਪ੍ਰੀਤ ਭਾਈ, ਜਿਹੜੀਆਂ ਸੂਈਆਂ ਵਾ ਉਹ ਵੀਰ ਭਰਾ ਚੋ ਕੇ ਖੜੇ, ਤੇ ਜਿਹੜੀਆਂ ਗੱਭਣਾਂ ਉਹ ਇੱਥੋਂ ਪਾਸ ਕਰਕੇ ਖੜੇ।
ਹਾਂਜੀ ਹਾਂਜੀ, ਪਾਸ ਕਰਕੇ ਵੇਖ ਕੇ ਖੜੇ ਹਨਾ।
ਹਾਂਜੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ, ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਖੜੋ, ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ।